ਨਗਰ ਕੌਂਸਲ ਧਾਰੀਵਾਲ ਵਿਖੇ ਈਓ ਦਾ ਚਾਰਜ ਮੈਡਮ ਕਿਰਨ ਮਹਾਜਨ ਨੇ ਸੰਭਾਲਿਆ। ਚਾਰਜ ਸੰਭਾਲਣ ਮੌਕੇ ਕੀਤਾ ਗਿਆ ਮੈਡਮ ਨੂੰ ਸਨਮਾਨਿਤ। ਨਗਰ ਕੌਂਸਲ ਧਾਰੀਵਾਲ ਵਿਖੇ ਮੈਡਮ ਕਿਰਨ ਮਹਾਜਨ ਵੱਲੋਂ ਈਓ ਦਾ ਚਾਰਜ ਸੰਭਾਲਣ ਮੌਕੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ, ਕੌਂਸਲਰ ਪਵਨ ਅਬਰੋਲ, ਕੌਂਸਲਰ ਡਾਕਟਰ ਇੰਦਰਾਜ ਹੰਸ, ਕੌਂਸਲਰ ਕੁਲਦੀਪ ਕੌਰ, ਕੌਂਸਲਰ ਪੂਨਮ, ਕੌਂਸਲਰ ਰਵੀ ਸ਼ਰਮਾ, ਨੋਨੀ ਖੋਸਲਾ, ਨਰਾਇਣ ਮਲਹੋਤਰਾ ਤੇ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਦੇ ਵੱਲੋਂ ਫੁੱਲਾਂ ਦਾ ਬੁੱਕਾ ਭੇਂਟ ਕਰਕੇ ਸਵਾਗਤ ਕਰਦੇ ਹੋਏ ਆਖਿਆ ਕਿ ਮੈਡਮ ਕਿਰਨ ਮਹਾਜਨ ਦੇ ਧਾਰੀਵਾਲ ਵਿਖੇ ਕਾਰਜ ਸਾਧਕ ਅਫਸਰ ਵਜੋਂ ਅਹੁਦਾ ਸੰਭਾਲਣ ਤੇ ਸੰਬੰਧਿਤ ਕੰਮ ਆਸਾਨੀ ਨਾਲ ਹੋਣਗੇ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਦੁੱਗਲ, ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ ਸਮੇਤ ਸਮੁੱਚੇ ਕੌਂਸਲਰਾਂ ਨੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਉਹਨਾਂ ਵੱਲੋਂ ਮੰਗ ਕੀਤੀ ਸੀ ਕਿ ਨਗਰ ਕੌਂਸਲ ਧਾਰੀਵਾਲ ਵਿਖੇ ਪੱਕੇ ਤੌਰ ਤੇ ਈਓ ਨਿਯੁਕਤ ਕੀਤੇ ਜਾਣ।
ਮੈਂ ਆਪਣੇ ਪ੍ਰਧਾਨ ਜੀ ਅਤੇ ਸਮੂਹ ਕੌਂਸਲਰਾਂ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਉਹਨਾਂ ਨੇ ਫਿਰ ਦੁਬਾਰਾ ਆਪਣੀ ਕੋਸ਼ਿਸ਼ ਦੇ ਸਦਕਾ ਇੱਥੇ ਲਿਆਂਦਾ। ਉਸ ਤੋਂ ਬਾਅਦ ਮੈਂ ਸਭ ਤੋਂ ਜ਼ਿਆਦਾ ਸੇਖਵਾਂ ਸਾਹਿਬ, ਮਾਨਯੋਗ ਸੇਖਵਾਂ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਯਤਨ ਕਰਕੇ ਮੈਨੂੰ ਇਸ ਸੀਟ ਦੇ ਭਾਗੀ ਬਣਵਾਇਆ। ਮੈਡਮ, ਇਸ ਰੇਹੜੀ ਮਾਰਕੀਟ ਦੇ ਸੰਬੰਧ ਵਿੱਚ ਆਪਾਂ ਇੱਕ ਇਹਨਾਂ ਵਾਸਤੇ ਜਗ੍ਹਾ ਆਇਡੈਂਟੀਫਾਈਡ ਕਰਾਂਗੇ, ਜਿਹੜੀ ਕਿ ਸਾਰੀਆਂ ਰੇਹੜੀਆਂ ਇੱਕੋ ਜਗ੍ਹਾ ਤੇ ਇਕੱਠੀਆਂ ਕਰ ਦਈਏ ਔਰ ਸਾਡੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਖਤਮ ਹੋ ਜਾਏ। ਹਾਂ, ਜ਼ਰੂਰ, ਇਹ ਕੰਮ ਸਾਡਾ ਆਪਣਾ ਵਾ, ਪ੍ਰਾਇਓਰਟੀ ਬੇਸਿਸ ਤੇ ਹੀ ਕਰਵਾਇਆ ਜਾਏਗਾ।
ਮੈਂ ਜੀ ਆਪਣੇ ਚੇਅਰਮੈਨ ਸਰਦਾਰ ਜਗਰੂਪ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਸਾਰੇ ਐਮਸੀਆਂ ਦੀ ਆਵਾਜ਼ ਸੁਣੀ ਤੇ ਸਾਨੂੰ ਕਿਰਨ ਮੈਡਮ ਜਿਹੜੇ ਆ ਸਾਡੇ ਕੋਲ ਪਹਿਲਾਂ ਵੀ ਈਓ ਰਹੇ ਨੇ ਤੇ ਉਹਨਾਂ ਨੂੰ ਦੁਬਾਰਾ ਇੱਥੇ ਲਿਆਂਦਾ। ਸਾਨੂੰ ਬੜੀ ਖੁਸ਼ੀ ਹੋਈ ਆ ਵੀ ਸਾਨੂੰ ਕਿਰਨ ਮਹਾਜਨ ਜਿਹੜੇ ਈਓ ਸਾਡੇ ਤੇ ਧਾਰੀਵਾਲ ਦੇ ਵਿੱਚ ਆਏ ਆ ਤੇ ਉਹ ਸਾਡਾ ਕਾਫੀ ਧਾਰੀਵਾਲ ਦਾ ਸੁਧਾਰ ਕਰਨਗੇ। ਵੇਖੋ, ਕਰੋਚਮੈਂਟ ਵੀ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਆ ਤੇ ਹੋਰ ਵੀ ਗਲੀਆਂ ਮੁਹੱਲਿਆਂ ਦੀਆਂ ਕਾਫੀ ਪ੍ਰੋਬਲਮ ਹੈਗੀਆਂ ਨੇ, ਉਹ ਅਸੀਂ ਮੈਡਮ ਨੂੰ ਦੱਸੀਆਂ, ਕਿਉਂਕਿ ਇਹ ਪਹਿਲਾਂ ਵੀ ਜਦੋਂ ਆਏ ਸੀ ਇਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਸੀ ਤੇ ਕਾਫੀ ਧਾਰੀਵਾਲ ਦਾ ਸੁਧਾਰ ਹੋਇਆ ਸੀ। ਸਾਨੂੰ ਪੂਰੀ ਆਸ ਆ ਵੀ ਇਹ ਸਾਡਾ ਸਾਥ ਦੇਣਗੇ ਤੇ ਸਾਡਾ ਧਾਰੀਵਾਲ ਜਿਹੜਾ ਵਾ ਉਹ ਸਾਫ਼ ਸੁਥਰਾ ਤੇ ਸੁੰਦਰ ਬਣੇਗਾ। ਅਸੀਂ ਸਾਰੇ ਐਮਸੀ ਅੱਜ ਬਹੁਤ ਖੁਸ਼ ਹਾਂ ਤੇ ਮੈਡਮ ਨੂੰ ਅਸੀਂ ਬੁੱਕਾ ਦੇ ਕੇ ਸਨਮਾਨਿਤ ਕੀਤਾ ਤੇ ਜਗਰੂਪ ਸਿੰਘ ਜੀ ਦਾ ਧੰਨਵਾਦ ਕੀਤਾ ਵੀ ਉਹਨਾਂ ਨੇ ਸਾਨੂੰ ਇਹੋ ਜਿਹੇ ਜਿਹੜੇ ਆ ਕਾਬਲ ਅਫਸਰ ਦਿੱਤੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਿਲਕੁਲ ਜੀ, ਅਸੀਂ ਸਾਰੇ ਕੌਂਸਲਰ ਬਹਿ ਕੇ ਇੱਕ ਮੀਟਿੰਗ ਕਰਾਂਗੇ ਤੇ ਜੋ ਵੀ ਸ਼ਹਿਰ ਦਾ ਮੁੱਦਾ ਇਹ ਹੈਗਾ ਵਾ, ਅਸੀਂ ਇਹਦਾ ਜਲਦ ਤੋਂ ਜਲਦ ਹੱਲ ਕਰਾਂਗੇ ਸਾਰੇ ਰਲ ਕੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।